2022 ਵਿੱਚ ਲੋਕਾਂ ਨੇ ਸਾਡੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਇਲੈਕਸ਼ਨ ਦੌਰਾਨ ਅਸੀਂ ਲੋਕਾਂ ਜਗੇ ਤੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੂੰ ਕਿ ਅਸੀਂ ਸ਼ੀਰਯਾਰ ਆਜਮ ਪਾਕ ਸਿੰਘ ਔਰ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ 바ਵਾ ਸਾਹਿਬ ਭੀਮਰਾ ਬੇਜਕਰ ਦੀ ਤਸਵੀਰ ਨੂੰ ਲੈ ਕੇ ਲੋਕਾਂ ਨੂੰ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਉਸ ਨੂੰ ਬਹੁਤ ਅੱਛਾ ਸਨੁਘਾਰਾ ਦਿੱਤਾ ਔਰ 2022 ਚ ਬਹੁਤ ਵੱਡਾ ਸਾਨੂੰ ਮੈਨਟਲ ਮਿਲਿਆ 2022 ਤੋਂ ਬਾਅਦ ਜਦੋਂ ਅਸੀਂ ਫੀਲਡ 'ਚ ਗਏ ਉਹ ਜਾਣੇ ਸਾਡੇ ਆਮ ਆਦੀ ਪਾੜੀ ਦੇ ਕਨਵੀਨਰ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਰਪਵੰਨ ਸਿੰਘ ਮਾਨ ਦੋਨੋਂ ਦਾ ਫੈਸਲਾ ਸੀਗਾ ਕਿ ਸਾਡੇ ਜਿੰਨੇ ਆਫੀਸ਼ੀਅਲੀ ਸਾਡੇ ਦਫ਼ਤਰ ਨੇ ਚਾਹੇ ਉਹ ਸੀਐਮ ਸਾਹਿਬ ਦਾ ਆਫਿਸ ਹੋਵੇ ਚਾਹੇ ਹੋਰ ਹੀ ਉਧਰ ਸਾਡੇ ਮੰਤਰੀ ਜਵਾਨ ਦਾ ਦਫ਼ਤਰ ਹੋਣਗੇ ਚਾਹੇ ਅਫਸਰ ਜਵਾਨ ਦਾ ਦਫ਼ਤਰ ਹੋਣਗੇ ਔਰ ਜਿਲ੍ਹਿਆਂ ਦੇ ਵਿੱਚ ਵੀ ਜਿਹੜੇ ਡੀਸੀ ਹੋ ਦੀ ਡੀਸੀਆਂ ਦੇ ਦਫ਼ਤਰ ਹੋਣਗੇ ਉੱਥੇ ਵੀ 바ਵਾ ਸਾਹਿਬ ਬੀਬਨਾ ਬੇਦਕਰ ਔਰ ਖਾਸ ਤੌਰ ਤੇ ਸ਼ੀਦਿਆਂ ਨੂੰ ਭਗਤ ਸਿੰਘ ਜੀ ਦੀ ਫੋਟੋ ਲਗਾਈ ਜਾਏਗੀ ਉਹ ਫੈਸਲਾ ਇਨਫੈਂਟ ਲਾਗੂ ਹੋਇਆ ਅੱਜ ਮੈਂ ਮਾਨ ਨਾ ਕਹਿ ਸਕਦਾ ਕਿ ਸਾਡੀ ਮਾਨ ਸਰਕਾਰ ਨੇ ਉਹ ਫੋਟੋ ਲੱਗਣ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਚਾ ਮੈਸੇਜ ਔਰ ਜੋ ਲੋਕਾਂ ਨਾਲ ਕੀਤਾ ਵਾਦਾ ਸੀਗਾ ਲੋਕਾਂ ਨੇ ਜੋ ਇਹ ਦੋਨੋਂ ਹੀ ਤਸਵੀਰਾਂ ਨੂੰ ਅਸੈਪਟ ਕੀਤਾ ਸੀਗਾ ਉਹ ਅਸੀਂ ਸਾਰੀਆਂ ਤਸਵੀਰਾਂ ਉੱਥੇ ਲਗਾਈਆਂ ਇੱਥੇ ਹੀ ਬਸ ਨਹੀਂ ਤਕਰੀਬਨ ਐਸੇ ਭਾਈਚਾਰੇ ਨਾਲ ਅਨੁਸੂਚੀ ਜਾਤੀਆਂ ਦੇ ਨਾਲ ਪਿਛਲੀ ਸਰਕਾਰਾਂ ਸਰਕਾਰਾਂ ਰਵੈਥੀ ਪਾਰਡੀਆਂ ਚਾਹੇ ਕਾਂਗਰਸ ਸਰਕਾਰ ਹੋਵੇ ਚਾਹੇ ਉਹ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੋਵੇ ਇਹਨਾਂ ਨੇ ਹਮੇਸ਼ਾ ਹੀ ਅੰਦੇਖਾ ਕੀਤਾ ਔਰ ਕਿਤਨਾ ਕਿਤੇ ਜੇ ਅਸੀਂ ਕਹਿ ਲਈਏ ਕਿ ਕੋਟਾ ਦੇ ਵਿੱਚ ਚਾਹੇ ਉਹ ਜੱਜਿਸ ਦੀ ਹੋਵੇ ਚਾਹੇ ਐਡਵੋਕੇਟ ਜਨਰਲ ਦੀ ਹੋਵੇ ਸਾਰੀਆਂ ਪੋਸਟਾਂ ਦੇ ਉੱਪਰ ਚਦੇ ਵੀ ਇਹਨਾਂ ਨੂੰ ਰਿਜ਼ਰਵ ਕੋਟਾ ਨਹੀਂ ਦਿੱਤਾ ਜਾਂਦਾ ਪਰ ਸਾਡੀ ਸਰਕਾਰ ਨੇ ਆਂਦੇ ਹੀ 21 ਸਤਾ 17 ਦੇ ਜਿਹੜਾ ਕਾਨੂੰਨ ਸੀ ਉਹਨੂੰ ਚੇਂਜ ਕਰਕੇ ਉਸ ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਜਿਸ ਦੇ ਵਿੱਚ ਜੀ ਆਪਾਂ ਕਹਦੇ ਕੋਈ ਕਟੀਰਿਆ ਬਣਿਆ ਸੀ ਜੇ ਸਾਫ ਸਲਣਾ ਆ 20 ਲੱਖ ਦੀ ਆਮਦਨ ਸ਼ੋਅ ਕਰਨੀ ਜ਼ਰੂਰੀ ਹੁੰਦੀ ਸੀ ਤੇ ਉਹਨੂੰ ਕਟਾ ਕੇ 10 ਲੱਖ ਕਰ ਦਿੱਤਾ ਜੇ 10 ਲੱਖ ਸੀ ਉਹਨੂੰ 5 ਲੱਖ ਕਰ ਦਿੱਤਾ ਇਸ ਤਰ੍ਹਾਂ ਹੀ ਉਹ ਕਟੀਰਿਆਂ ਨੂੰ ਚੇਂਜ ਕਰਕੇ ਅੱਜ ਮੈਂ ਕਹਿ ਸਕਦਾ ਕਿ ਜਿਹੜਾ ਸਾਡਾ ਭਾਈਚਾਰਾ ਦਲਿਤ ਭਾਈਚਾਰਾ ਜਾਂ ਸਮਾਜ ਦੇ ਅੰਦਰ ਜੱਦੀ ਲੋਕ ਨੇ ਸਾਡੇ ਕਈ ਇਸ ਭਾਈਚਾਰੇ ਦੇ ਐਡਵੋਕੇਟ ਨੇ ਜਿਨ੍ਹਾਂ ਨੂੰ ਅੱਛੀਆਂ ਪੋਸਟਾਂ ਤੇ ਸਾਡੀ ਸਰਕਾਰ ਨੇ ਨਿਵਾਸਿਆ ਔਰ ਮੈਂ ਮਾਨਣਾ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਖਾਸ ਤੌਰ ਤੇ ਦਲਿਤ ਪਾਈਚਾਰੀ ਨਾਲ ਔਰ ਖਾਸ ਤੌਰ ਤੇ ਸਾਡੇ ਬਾਬਾ ਸਾਹਿਬ ਭੀਮਰਾਮbedkar ਦਾ ਸੰਵਿਧਾਨ ਲਿਖਿਆ ਹੋਇਆ ਉਹਦਾ ਇਨ ਮੇਨ ਲਾਗੂ ਕਰਾਣਾ ਇਹ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ ਪ੍ਰਵਤੀ ਪਾਲੀਆਂ 75 ਸਾਲ ਅਜ ਕਰ ਗਈਆਂ ਪਰ ਕਿਤੇ ਵੀ ਉਹਨਾਂ ਨੇ ਸੋਧ ਚੱਕ ਲੈਂਦੇ ਸੀਗੇ ਸੰਵਿਧਾਨ ਦੀ ਚਾਹੇ ਉਹ ਰਾਸ਼ਟਰਪਤੀ ਪੋਸਟ ਹੋਵੇ ਤਾਂ ਵੀ ਸੋਚੀ ਜਾਂਦੀ ਹੈ ਸੰਵਿਧਾਨ ਦੀ ਜੇ ਪ੍ਰਾਈਮ ਮਿਨਿਸਟਰ ਦੀ ਪੋਸਟ ਹੋਵੇ ਤਾਂ ਵੀ ਸੰਵਿਧਾਨ ਦੀ ਸੋਚੀ ਜਾਂਦੀ ਹੈ ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਤਾਂ ਵੀ ਸੋਚ 50 ਮੰਤਰੀਓਂ 300 ਚੱਕੀ ਜਾਂਦੀ ਹੈ ਪਰ ਕਿਤੇ ਨਾ ਕਿਤੇ ਉਸ ਕਾਨੂੰਨ ਨੂੰ ਉਸ ਸੰਵਿਧਾਨ ਨੂੰ ਅਣਦੇਖਾ ਕੀਤਾ ਜਾਂਦਾ ਸੀ ਪਰ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਜੀ ਉਹ ਦਿਸ਼ਾ ਨਿਰਦੇਸ਼ ਸਾਡੇ ਆਮ ਆਦੀਵਾਦੀ ਦੇ ਕਨਵੀਨਰ ਜੀ ਅਰਵਿੰਦ ਕੇਜਰੀਵਾਲ ਦੀ ਸੋਚ ਜਿਨ੍ਹਾਂ ਨੇ ਇੱਕ ਅੱਛੀ ਸੋਚ ਲੈ ਕੇ ਜੋ ਚਾਹੇ ਉਹ ਦਿੱਲੀ ਤੋਂ ਆਇਆ ਤੋਂ 10 ਸਾਲ ਪਹਿਲਾਂ ਉਹਨਾਂ ਨੇ ਦਿੱਲੀ ਸਰਕਾਰ ਬਣਾਈ ਉੱਥੇ ਵੀ ਉਹਨਾਂ ਨੇ ਦੋਨੋਂ ਹੀ ਤਸਵੀਰਾਂ ਚਾਹੇ ਭਗਤ ਸਿੰਘ ਜੀ ਦੀ ਹੋਣ ਚਾਹੇ ਸਾਡੇ ਬਾਬਾ ਸਾਹਿਬ ਵੀਰਭਲ ਬੀਮਰ ਬੇਤਕਦੀ ਦੀ ਹੋਣ ਉਹਨਾਂ ਨੇ ਦਿੱਲੀ ਤੋਂ ਲਾਗੂ ਕੀਤਾ ਦਿੱਲੀ ਤੇ ਉਹਨਾਂ ਨੇ ਤਸਵੀਰਾਂ ਲਗਾਈਆਂ ਸੀ ਪਰ ਕਿਤੇ ਨਾ ਕਿਤੇ ਬਦ ਕਿਸੇ ਨਾ ਕਿਸੇ ਜਿਨ੍ਹਾਂ ਦੇ ਵਿੱਚ ਜੋ ਚੋਣਾ ਹੋਇਆ ਦਿੱਲੀ ਦੇ ਵਿੱਚ ਉਥੇ ਬੀਜੇਪੀ ਨੂੰ ਸਰਕਾਰ ਬਣਾਈ ਬੀਜੇਪੀ ਸਰਕਾਰ ਬਣਾਨੀ ਦੋਨੋਂ ਹੀ ਤਸਵੀਰਾਂ ਉਹਨਾਂ ਨੇ ਹਟਾ ਦਿੱਤੀਆਂ ਪਰ ਅੱਜ ਮਹਿਮਾਨ ਨਾ ਕਿਸੇ ਸਾਡੇ ਸੂਬੇ ਦੇ ਵਿੱਚ ਸਾਡੇ ਪ੍ਰਸ਼ਾਸਨ ਸੂਬੇ ਦੇ ਮੁਖੀ ਪ੍ਰਸ਼ਾਰ ਭਗਵੰਤ ਸਿੰਘ ਮਾਨ ਜੀ ਦੇ ਜੋ ਉਹਨਾਂ ਦੀ ਸੋਚ ਹੈ ਸੀਧਿਆਂ ਜਮ ਬਖਸ਼ ਸਿੰਘ ਦੇ ਪ੍ਰਤੀ ਔਰ ਬਾਬਾ ਸਾਹਿਬ ਦੇ ਪ੍ਰਤੀ ਉਹ ਪਹਿਲ ਦੇ ਆਧਾਰ ਤੇ ਉਹਨਾਂ ਦੀ ਸੋਚ ਨੂੰ ਲੈ ਕੇ ਚੱਲਦੇ ਨੇ ਮੈਂ ਸ੍ਰੀ ਐਮ ਸਾਹਿਬ ਦਾ ਤੁਹਾਨੂੰ ਅਨੁਤ ਕਰਦਾ ਸ੍ਰੀ ਜੀਵਨ ਸਾਹਿਬ ਨੂੰ ਤੁਹਾਨੂੰ ਅਨੁਤ ਕਰਦਾ ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਔਰ ਖਾਸ ਤੌਰ ਤੇ ਸੰਵਿਧਾਨ ਦੇ ਨਿਰਵਾਤਾ ਸ੍ਰੀ ਸਾਡੇ ਬਾਬਾ ਸਾਹਿਬ ਵੀਰਭਾਈ ਬੀਂਬਰਾ ਬੇਤਕਲ ਕੱਲ ਉਹਨਾਂ ਦਾ ਜਨਮ ਦਿਹਾੜਾ ਸੀ ਅਸੀਂ ਸਵੇਰੇ ਦੇ ਪੱਧਰ ਤੇ ਮਨਾਇਆ ਔਰ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿੰਨੇ ਵੀ ਐਮਐਲਏ ਸਬਾਨ ਸੀ ਸਾਰਿਆਂ ਨੇ ਉਹਨਾਂ ਦੀ ਜਿੱਥੇ ਪ੍ਰਤਿਮਾ ਲੱਗੀ ਸੀ ਉਹਨਾਂ ਨੂੰ ਸ਼ਨਾਣ ਕਰਾ ਕੇ ਉਹਨਾਂ ਨੂੰ ਅ ਅੱਛਾ ਸਤਕਾਰ ਦੇ ਕੇ ਸ਼ਬਦਾਂ ਸਮੁਣੀ ਪੇਟ ਕੀਤੇ ਔਰ ਖੁਸ਼ੀਆਂ ਦੇ ਨਾਲ ਲੱਡੂ ਵੀ ਵੰਡੇ ਦੇਖੋ ਡਵੈਲਪਮੈਂਟ ਦੇ ਕੰਮ ਜੋ ਲੋਕਾਂ ਨੂੰ ਅਸੀਂ 22 ਚ ਵਾਦਾ ਕੀਤਾ ਸੀ ਕਿ ਪਿਛਲੇ ਸਰਕਾਰਾਂ ਨੇ ਰਵੈਥੀ ਬਰਾਡੀਆਂ ਨੇ ਲੋਕਾਂ ਨੂੰ ਦਿਖਾ ਕਰਦੇ ਰਹੇ ਪਰ ਹਰ 5 ਸਾਲ ਬਾਅਦ ਮਾਫੀ ਮੰਗ ਕੇ ਭਾਗ ਜੋੜ ਕੇ ਵੋਟਾਂ ਲੈ ਕੇ ਚਲੇ ਜਾਂਦੇ ਸੀ ਪਰ ਲੋਕਾਂ ਕੋਲ ਬਦਲਾਅ ਦੇ ਵਾਸਤੇ ਤੀਸਰਾ ਰਸਤਾ ਨਹੀਂ ਸੀਗਾ ਲੋਕਾਂ ਨੇ 22 ਦੇ ਵਿੱਚ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਰੂਪ ਲੈ ਕੇ ਆਮ ਆਦਮੀ ਪਾਰਟੀ ਜਦੋਂ ਲੋਕਾਂ ਦੇ ਵਿੱਚ ਗਈ ਉਹਨੂੰ ਅੱਛਾ ਲੱਗਿਆ ਲੋਕਾਂ ਨੇ ਦੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਨੇ ਸੈਪਟ ਕਰਕੇ ਪੰਜਾਬ 'ਚ ਸਰਕਾਰ ਬਣਾਈ ਔਰ ਸਾਡਾ ਇੱਕੋ ਵਾਦਾ ਸੀਗਾ ਅਸੀਂ ਡਿਵੈਲਪਮੈਂਟ ਲੋਕਾਂ ਦੀ ਸੋਚ ਵੀ ਸੀਗੀ ਕਿ ਤੀ ਗਤੀਤੀ ਚੱਲ ਚੱਲ ਸਾਲ ਤੋਂ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਸੀ ਹੋਈ ਪਰ ਅੱਜ ਮੈਂ ਕਹੇ ਸੌਂਦਾ ਕਿ ਪੰਜਾਬ ਦੇ ਵਿੱਚ ਜੰਗੀ ਪੱਦਰ ਤੇ ਸੜਕਾਂ ਬਣ ਰਹੀਆਂ ਨੇ ਜੰਗੀ ਪੱਦਰ ਦੇ ਪੁਲ ਬਣ ਰਹੇ ਨੇ ਜੰਗੀ ਪੱਦਰ ਦੇ ਬਿਜਲੀ ਪਾਵਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ ਅੱਜ ਮੈਂ ਕਹਿ ਸਕਾਂ ਤੇ ਪਿਛਲੀਆਂ ਸਰਕਾਰਾਂ ਜੋ ਝੂਠੇ ਵਾਦੇ ਕਰਦੀਆਂ ਸੀ ਕਿ ਪੰਜਾਬ ਸੂਬਾ ਜਿਹੜਾ ਹੈ ਬਿਜਲੀ ਸਰਪਲਸ ਦਾ ਮੈਂ ਕਹਿੰਦਾ ਕਿਸੇ ਨਾ ਕਿਦੇ ਇਹ ਬਹੁਤ ਹੀ ਅਣਦੇਖੀ ਸੀਗੀ ਔਰ ਸਾਡੇ ਸੂਬੇ ਨੇ ਪਹਿਲ ਕਦਮੀ ਕਰਦੇ ਬਿਜਲੀ ਦੇ ਪਾਵਰ ਦੇ ਵਿਭਾਗ ਦੇ ਵਿੱਚ ਅਸੀਂ ਤਕਰੀਬਨ ਪੰਜਾਬ ਨੂੰ ਸਰਪਲਸ ਸੂਬਾ ਇਸ ਵਾਰੀ ਸਹੀ ਮੈਨੇ ਬਣਾਇਆ ਔਰ ਮੈਂ ਜੇ ਪਿਛਲੀ ਸਰਕਾਰ ਦੀ ਗੱਲ ਕਰਨਾਂ ਜਿਹੜੇ 100% ਦੀ ਪਾਣੀ ਦੀ ਗੱਲ ਕਰਦੇ ਸੀ ਕਿ ਅਸੀਂ 100% ਦੀ ਪਾਣੀ ਸਾਫਤਰ ਲੋਕਾਂ ਨੂੰ ਦੇ ਰਹੇ ਹਾਂ ਪਰ ਕਿਦਨੇ ਕਹਿੰਦੇ ਸਭ ਝੂਠੇ ਧੜਾ ਦਾ ਪਲੰਦਾ ਹੁੰਦਾ ਸੀ ਪਰ ਇਸ ਵਾਰੀ ਮੈਂ ਮਾਨਣਾ ਕਰ ਸਕਦਾ ਕਿ ਸਾਡੀ ਸਰਕਾਰ ਨੇ ਲੋਕਾਂ ਨੂੰ ਜਿੱਥੇ ਬਿਜਲੀ 100% ਦਿੱਤੀ ਹੈ ਉਥੇ 100% 100% ਸਾਫ਼ ਸੁਥਰਾ ਪਾਣੀ ਔਰ ਸੀਵਰ ਦੀ ਪ੍ਰਣਾਲੀ ਸਾਫ਼ ਸੁੱਧ 100% ਅਸੀਂ ਲੋਕਾਂ ਦੇ ਘਰ-ਘਰ ਤੱਕ ਪਹੁੰਚਾਈ ਹੈ ਉਹ ਸੜਕਾਂ ਦੀ ਗੱਲ ਕਰ ਲਵਾਂ ਕਿ ਸੜਕਾਂ ਵੀ ਸਾਡੀਆਂ ਮੈਂ ਆਪਣੇ ਹਲਕੇ ਦੀ ਗੱਲ ਕਰਦੇ ਮੇਰੇ ਹਲਕੇ 'ਚ 90% ਦੇ ਕਰੀਬ ਮੈਂ ਸੜਕਾਂ ਬਣਾ ਦਿੱਤੀਆਂ ਨੇ ਸੀਵਰ ਟਿਊਬਲ ਲਗਾ ਕੇ ਸਾਰੇ ਲੋਕਾਂ ਨੂੰ 100% ਪਾਣੀ ਦੇ ਦਿੱਤਾ ਔਰ ਉਸ ਦੇ ਨਾਲ-ਨਾਲ ਜੇ ਪੰਜਾਬ ਦੀ ਗੱਲ ਕਰਾਂ ਮੈਂ ਜਿਸ ਸੀਐਮ ਸਾਹਿਬ ਸਾਡੇ ਸੂਬੇ ਦੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਜੀ ਨੇ ਲੋਕਾਂ ਨਾਲ ਜੋ ਵਾਅਦਾ ਕੀਤਾ ਸੀ ਅੱਜ ਜਿਹੜਾ ਰੋਡਮੈਪ ਹੈ ਸਾਡਾ ਸਾਡੇ ਪੰਜਾਬ ਦਾ ਵਲ ਟੂ ਵਲ ਸੜਕ ਜਿਹੜੀ ਹੈ ਉਹ 100% ਕੰਪਲੀਟ ਹੋਏਗੀ ਦੇਖੋ ਮੈਂ ਕਹਿੰਦਾ ਕਿ ਕੰਮ ਕਰਨ ਦੇ ਵਿੱਚ ਔਰ ਲੋਕਾਂ ਨੂੰ ਸਭ ਨੇ ਦਿਖਾਉਣ ਦੇ ਵਿੱਚ ਬੜਾ ਫਰਕ ਹੁੰਦਾ ਹੈ ਕੇਜਰੀਵਾਲ ਸਾਹਿਬ ਕੰਮ ਤੇ ਯਕੀਨ ਕਰਦੇ ਸੀ ਇਹ ਜਿਹੜੀ ਪਾਰਟੀ ਬੀਜੇਪੀ ਪਾਰਟੀ ਹੈ ਤੁਹਾਨੂੰ ਪਤਾ ਹੈ ਕਿ 14 ਵਿੱਚ ਸਰਕਾਰ ਬਣਾਈ ਤੇ ਲੋਕਾਂ ਨੂੰ ਬੜੇ ਜੁਮਲੇ ਲੋਕਾਂ ਨੂੰ بڑے ਵਾਅਦੇ 15-15 ਲੱਖ ਦੇ ਵਾਅਦੇ ਦਿਖਾਏ ਲੋਕਾਂ ਨੂੰ ਸੁਪਨੇ ਦਿਖਾਏ ਦੱਸੋ ਕਿ ਨੂੰ 15 ਲੱਖ ਰੁਪਏ ਮਿਲ ਗਿਆ ਪਰ ਸਾਡੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ ਚਾਹੇ ਉਹ ਬਿਜਲੀ ਦੀ ਗਰੰਟੀ ਕੀਤੀ ਸੀ ਅੱਜ ਦਾ 90% ਪੰਜਾਬ ਦੇ ਲੋਕਾਂ ਨੂੰ ਬਿਜਲੀ ਫਰੀ ਮਿਲ ਰਹੀ ਹੈ ਜੇ ਆਪਾਂ ਹੈਲਥ ਵਰਮਨ ਦੀ ਗੱਲ ਕਰ ਲਈਏ ਅੱਜ ਹਰ ਹਰ ਹਲਕੇ ਦੇ ਵਿੱਚ 8-8 10-10 ਮਹੱਲਾ ਕਲੀਨ ਬਣ ਗਏ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਨ ਮੈਂ ਸਾਡੇ ਸਕੂਲਾਂ ਦੀ ਮਨਾਰ ਸਾਰੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੰਬਰ 1 ਤੇ ਚੱਲ ਰਹੀ ਹੈ ਜੇ ਮੈਂ ਆਪਣੇ ਹਲਕੇ ਦੀ ਗੱਲ ਨੂੰ ਸਾਡੇ ਜਿੰਨੇ ਵੀ ਸਕੂਲ ਸੀਗੇ ਉਨੀ ਚਾਰਦواری ਹੋਵੇ ਚਾਹੇ ਕਮਰੇ ਬੱਚਿਆਂ ਵਾਸਤੇ ਹੋਣ ਬੱਚਿਆਂ ਦੇ ਬੈਠਣ ਨੇ ਫਰਨੀਚਰ ਹੋਵੇ ਚਾਹੇ ਉਹ ਨੀ ਕਿ ਸਟੱਡੀ ਬੇਸ ਤੇ ਕੋਈ ਵੀ ਚੀਜ਼ ਲੋੜ ਹੈ ਤੇ ਪਹਿਲ ਦੇ ਅਧਾਰ ਤੇ ਕੀਤੀ ਗਈ ਹੈ ਸਾਡਾ ਪਿਛਲਾ ਸੀ 3 ਸਾਲਾ ਮਨਾਇਆ ਸੀ ਜਿਸ ਦੇ ਵਿੱਚ ਲਗਾਤਾਰ ਹਰ ਸਕੂਲ ਦੇ ਵਿੱਚ ਜਾ ਕੇ ਆ ਟੀਚਰਾਂ ਦੇ ਵਿੱਚ ਬੱਚਿਆਂ ਦੇ ਵਿੱਚ ਬੈਠ ਕੇ ਉਹਨਾਂ ਦੇ ਕੇਰਨੂ ਵੀ ਬੈਠ ਕੇ ਮਿਲਨੀ ਟੀਚਰ ਮਿਲਣੀ ਕੀਤੀ ਹੈ ਉਹਦੇ ਵਿੱਚ ਤਕਰੀਬਨ ਸਾਡੇ ਲੋਕਾਂ ਵੱਲੋਂ ਬਹੁਤ ਵਧੀਆ ਅੰਗਾਰਾ ਮਿਲਿਆ ਔਰ ਤਕਰੀਬਨ ਜਿੰਨੀ ਡਿਵੈਲਪਮੈਂਟ ਆ 3 ਸਾਲ ਦੇ ਵਿੱਚ ਐਜੂਕੇਸ਼ਨ ਦੀ ਹੋਈ ਹੈ ਕਦੇ ਵੀ ਨਹੀਂ ਹੋਈ ਹੋਣੀ ਬਿਲਕੁਲ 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 ਬਣਾਵਾਂਗੇ ਸਾਡਾ ਅੰਡਰ ਪ੍ਰੋਸੈਸ ਹੈ ਲੁਜਾਨੇ ਨੂੰ ਨੌਰਥ ਹਲਕੇ ਨੂੰ ਸਬਕ ਸੀਲ ਮਿਲਣ ਜਾ ਰਹੀ ਹੈ ਮਿਲੇਗੀ ਔਰ ਸਾਡਾ ਅੰਡਰ ਪ੍ਰੋਸੈਸ ਹੈ ਇਸ ਦੇ ਨਾਲ ਨਾਲ ਹੋਰ ਮੈਂ ਕਾ ਦੱਸ ਦਵਾਂ ਕਿ ਅਸੀਂ ਇੱਕ ਗ੍ਰਿਡ ਬਣਾਉਣ ਜਾ ਰਹੇ ਹਾਂ 300 ਕੇਵੀ ਦਾ ਜਿਹੜਾ ਨੌਰਥ ਹਲਕੇ ਨੂੰ ਰਨ ਕਰੇਗਾ ਔਰ ਤਕਰੀਬਨ ਇਹਨਾਂ ਅਨਵਲ ਟਾਈਮ ਦੇ ਵਿੱਚ ਬਿਜਲੀ ਦੀ ਬਹੁਤ ਵੱਡੀ ਪਿਛਲੇ ਸਾਲੋਂ ਦੇ ਵਿੱਚ ਜਿਹੜਾ ਕੀ ਵੇਖਿਆ ਕਿ ਬਿਜਲੀ ਨਹੀਂ ਪਈ ਸੀ ਕਿ ਅੱਕੀ ਵਾਰ ਮੌਸਮ ਐਤਕੀ ਗਰਮੀ ਸ਼ੁਰੂ ਹੋ ਗਈ ਹੈ ਰਾਹਤ ਬਲੂ ਕਿ ਅੱਜ ਕੀ ਮਾਰੂ ਬਿਲਕੁਲ ਅਸੀਂ ਤਕਰੀਬਨ ਸਰਦੀ ਨਹੀਂ ਲੱਗਣਗੇ ਬਿਲਕੁਲ ਕਾਠੀ ਲੱਗਣਗੇ ਅਸੀਂ ਸਰਦੀਆਂ ਦੇ ਵਿੱਚ ਸਾਰਾ ਮੁਕੰਮਲ ਇੰਤਜ਼ਾਮ ਕਰ ਲਿਆ ਜਿੰਨੇ ਵੀ ਹਲਕਿਆਂ ਦੇ ਵਿੱਚ ਟਰਾਂਸਫਾਰਮਰ ਚੇਂਜ ਹੋਣ ਵਾਲੇ ਸੀ ਉਹ ਚੇਂਜ ਕਰ ਲਏ ਹੁਣ ਸਾਡਾ ਅਗਲਾ ਟੀਚਾ ਹੈਗਾ ਜਿਹੜੀਆਂ ਜਿੰਨੀਆਂ ਤਾਰਾਂ ਨੇ ਅਟਰਨਲ ਗਲੀਆਂ ਦੇ ਵਿੱਚ ਮਹੱਲਿਆਂ ਦੇ ਵਿੱਚ ਤਾਰਾਂ ਜਾਂਦੀਆਂ ਨੇ ਉਹ ਅਸੀਂ ਲਗਾਤਾਰ ਚੇਂਜ ਕਰਵਾ ਰਹੇ ਹਾਂ ਜਿਸ ਦੇ ਨਾਲ ਟਰਾਂਸਫਰ ਤਸਦੀਕ ਚੱਲ ਰਿਹਾ ਸੀਗਾ ਪਿਛਲੇ ਪਾਵਰ ਹੀ ਬਰੀ ਆ ਰਹੀ ਸੀ ਪਰ ਤਾਰਾਂ ਕਮਜ਼ੋਰ ਹੋਣ ਕਰਕੇ ਪਟਾਕੇ ਬੰਦੇ ਸੀਗੇ ਪਟਾਕੇ ਪੈਣ ਨਾਲ ਨੁਕਸਾਨ ਹੁੰਦਾ ਸੀ ਪਰ ਅਸੀਂ ਟੋਟਲ ਆ ਕਾਰਾਂ ਵੀ ਚੇਂਜ ਕਰ ਰਹੇ ਆ ਤੇ ਕਿਉਂ ਮੈਨੂੰ ਸਾਨੂੰ ਕੋਈ ਚੀਜ਼ ਦੀ ਕਮੀ ਨਹੀਂ ਹੈ ਔਰ ਫੰਡ ਜਿਵੇਂ ਪਿਛਲੀਆਂ ਸਰਕਾਰਾਂ ਬਿਆਤੀ ਕਰਦੀਆਂ ਸੀਗੀਆਂ ਕਿ ਸਾਡੇ ਕੋਲ ਫੰਡ ਨਹੀਂ ਖਜ਼ਾਨਾ ਖਾਲੀ ਹੈ ਸਾਡੇ ਪਹਿਲੀ ਪਹਿਲੀ ਸਰਕਾਰ ਆਮ ਆਦਮੀ ਪਾਲੀ ਸਰਕਾਰ ਹੈ ਜਿਹੜੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਹਰ ਸਹੀ ਤੋਂ ਕਹਿੰਦੇ ਕਿ ਸਾਡੇ ਦੀ ਫੰਡ ਦੀ ਕਮੀ ਨਹੀਂ ਹੈ ਕਿਉਂਕਿ ਜਿਹੜਾ ਲੋਕ ਲੋਕ ਰੋਜ਼ਮਰ ਦਾ ਟੈਕਸ ਸਰਕਾਰ ਨੂੰ ਜਿੰਦੇ ਨੇ ਉਹ ਟੈਕਸ ਦੀ ਵਾਪਸੀ ਦੇ ਵਿੱਚ ਅਸੀਂ ਸ਼ਹਿਰ ਦੀ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਹਾਂ ਸਾਫੀ ਜਾਨਾ ਜਿਹੜਾ ਪੁਲ ਹੈ ਤੋਂ ਆਪਾਂ ਨੂੰ ਪੜ ਕੇ ਤਿਆਰ ਮੈਂ ਜੂਗਾ ਜਿਹੜਾ ਲਗਾਤਾਰ ਲੋਕੀਂ ਇੰਤਜ਼ਾਰ ਕਰਦੇ ਪਏ ਨੇ ਕੀ ਕਰੋ ਤੁਹਾਡਾ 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 ਸਵਾਲ ਬਹੁਤ ਸ਼ਾਨਦਾਰ ਹੈ ਅਜ ਤੋਂ 12-15 ਸਾਲ ਪਹਿਲੇ ਦਾ ਜਿਹੜਾ ਅ ਬੁੱਡੇ ਨਾਲੇ ਦਾ ਪੁਲ ਸੀਗਾ ਜਿਹੜਾ ਅਜੁੰਦਰ ਬਾਈਪਾਸ ਚੌਂਕ ਤੋਂ ਸ਼ਹਿਰ ਵਿੱਚ ਐਂਟਰ ਕਰਦੇ ਆ ਜੇ ਮੈਂ ਕਹਾਂ ਕਿ ਵੀ ਸ਼ਹਿਰ ਅਜੁੰਦਰ ਅੰਮ੍ਰਿਤਸਰ ਨੂੰ ਤੇ ਦਿੱਲੀ ਤੱਕ ਜੇ ਰਸਤਾ ਦੇਣਾ ਹੋਵੇ ਤੇ ਇਹ ਪੁਲ ਸੀਗਾ ਬੁੱਡੇ ਦਰਿਆ ਦਾ ਜਿਹੜਾ ਪਿਛਲੀਆਂ ਸਰਕਾਰਾਂ ਨੇ ਅੰਦੇਖਾ ਕਰਕੇ ਪਹਿਲਾਂ ਬੰਦ ਕਰਤਾ 3 ਸਾਲ ਬੰਦ ਕਰਨ ਤੋਂ ਬਾਅਦ ਫੇਰ ਤੋੜ ਕੇ ਨੂੰ ਅਨ ਰਸਤਾ ਬੰਦ ਕਰਕੇ ਤੇ ਨੀਚੇ ਨੂੰ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ 12 13 ਸਾਲ ਲੋਕਾਂ ਦੇ ਸੰਤਾਪ ਚੱਲਿਆ ਔਰ ਜੇ 3 ਸਾਲ ਤੋਂ ਲਗਾਤਾਰ ਜੋ ਲੋਕਾਂ ਨਾਲ ਵਾਦਾ ਕਰਕੇ ਆਇਆ ਸੀ ਮੈਂ ਔਰ ਲੋਕ ਇਸ ਚੀਜ਼ ਨੂੰ ਮਜ਼ਾਕ ਸਮਝਦੇ ਸੀ ਕਿ ਜੇ ਪਿਛਲੀਆਂ ਰਵੈਤੀ ਪਾਰਟੀਆਂ ਨੇ 15 ਸਾਲ ਚ ਇਹਦਾ ਕੰਮ ਨਹੀਂ ਕਰਵਾਇਆ ਤੇ ਇਹ 3 ਸਾਲ ਚ ਕਿਦਾਂ ਕਰਵਾ ਦੇਣਗੇ ਪਰ ਮੈਂ ਕਿਤੇ ਨਾ ਕਿਤੇ ਮਾਨਣਾ ਕਹਿ ਸਕਦਾ ਕਿ ਮੈਂ ਲੋਕਾਂ ਦੇ ਦਿੱਤੀ ਬੋਰਡ ਦੇ ਨਾਲ ਤਾਕਤ ਦੇ ਨਾਲ ਵਿਧਾਨ ਸਭਾ ਦਾ ਮੈਂਬਰ ਬਣਿਆ ਔਰ ਮੈਂਬਰ ਬਣਨ ਤੋਂ ਬਾਅਦ ਮੈਨੂੰ ਮਾਨ ਪ੍ਰਾਪਤ ਹੋਇਆ ਕਿ ਮੈਂ ਪੁਲ ਬਣਵਾਉਣ ਚ ਕੰਮ ਜੁਆ ਹੋਇਆ ਜਿਹੜਾ ਇਹ 30 ਅਪ੍ਰੈਲ ਨੂੰ ਸਾਡੇ ਹੈਂਡਓਵਰ ਹੋ ਰਿਹਾ ਔਰ ਉਸ ਤੋਂ ਬਾਅਦ ਲੋਕਾਂ ਦੇ ਹਿੱਤ ਪੇਸ਼ ਲੋਕਾਂ ਦੇ ਹਿੱਤ ਕਰਦੇ ਆਂਗੇ ਬਹੁਤ ਜਲਦੀ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਫਾਸਟ ਇਰਫੁੱਲ ਦਾ ਕੰਮ ਹੋਇਆ ਨਹੀਂ ਤੋ ਆਮ ਰਵੈਤੀ ਪਾਰਟੀ ਆ ਜਿਹੜੀ ਦੂਸਰੀਆਂ ਪਾਰਟੀਆਂ ਸੀ ਇਹ ਖਾਬ ਦਸਨੀ ਅਸੀਆਂ ਕਿ ਬੱਗਾ ਜੀ ਖਾਬ ਦੇਖ ਰਹੇ ਨੇ ਪਰ ਮੈਂ ਮੰਨਣਾ ਕਹਿੰਦਾ ਕਿ ਇਹ ਖਾਬ ਨਹੀਂ ਹੈ ਇਹ ਸਰਪੰਖ ਸਿੰਘ ਮਾਨ ਦੀ ਟੀਮ ਹੈ ਮੁੱਖ ਮંત્રી ਪ੍ਰਭਾਤ ਪ੍ਰਭਾਤ ਸਿੰਘ ਮਾਨ ਦੀ ਟੀਮ ਹੈ ਜਿਹਨਾਂ ਦੇ ਤੁਹਾਡੇ ਨਿਗਰਾਨੀ ਚ ਹੋਇਆ ਹੈ ਬਿਲਕੁਲ ਬਿਲਕੁਲ ਸਾਰਾ ਮੈਂ ਹਰ ਅ ਦਿਨ ਮੇਰਾ ਮੇਰਾ ਮੇਨ ਰਸਤਾ ਵੀ ਹੋਈ ਹੈ ਮੈਂ ਅਪ ਡਾਊਨ ਸਵੇਰੇ ਸ਼ਾਮੀ ਦੇ ਸ਼ਹਿਰ ਨੂੰ ਜਾਣਾ ਤੇ ਮੈਂ ਦੋਨੋਂ ਟਾਈਮ ਰੁੱਕ ਕੇ ਚੈੱਕ ਕਰਕੇ ਜਾਣਾ ਔਰ ਉਹਦੇ ਵਿੱਚ ਕੋਈ ਵੀ ਕੰਪਰਮਾਈਜ਼ ਨਹੀਂ ਹੈ ਕੁਆਲਟੀ ਕੰਪਰਮਾਈਜ਼ ਨਹੀਂ ਹੈ ਔਰ ਤਕਰੀਬਨ ਪੁਲ ਜਿਹੜਾ ਜੇ ਉਹ ਅੰਗਰੇਜ਼ ਗਵਰਨਮੈਂਟ ਨੇ ਬਣਾਇਆ ਸੀ 100 ਸਾਲ ਵਾਸਤੇ ਅਸੀਂ 150 ਸਾਲ ਬਣਾ ਰਹੇ ਹਾਂ ਇਹ ਪੁਲ ਬੜਾ ਵਧੀਆ ਇੱਥੇ ਬਸ ਨਹੀਂ ਹੈ ਜਿਹੜਾ ਨੀਚੇ ਵਾਲਾ ਪੁਲ ਬਣਿਆ ਖੱਬੇ ਪਾਸੇ ਜਿਹਨੇ ਅੱਜ ਸਾਡਾ ਸਾਥ ਦਿੱਤਾ ਤਿੰਨ 12 13 ਸਾਲ ਉਸ ਦੇ ਬਰਾਬਰ ਦੂਸਰੇ ਪਾਸੇ ਇੱਕ ਪੁਲ ਹੋਰ ਬਣਾਉਣ ਜਾ ਰਹੇ ਹਾਂ ਜਿਸ ਦੀ ਕੀਮਤ 3 ਕਰੋੜ 78 ਲੱਖ ਰੁਪਈਆ ਉਹ ਵੀ ਨਵਾਂ ਤਕਰੀਬਨ 3-4 ਦਿਨ ਤੱਕ ਚਾਲੂ ਕਰ ਦੇਣਾ ਔਰ ਉਸ ਦੇ ਨਾਲ ਨਾਲ ਕੁੰਨਨਪੁਰੀ ਵਾਲਾ ਪੁਲ ਉਹ ਵੀ ਅਸੀਂ ਸਟਾਰਟ ਕਰ ਦਿੱਤਾ ਸ਼ਿਪੂਰੀ ਵਾਲਾ ਪੁਲ ਸਟਾਰਟ ਕਰ ਦਿੱਤਾ ਦਰਿਆ ਦੇ ਦੂਸਰੀ ਸਾਈਡ ਤੇ ਜਿਹੜੀ ਕਦੀ ਸੋਚ ਵੀ ਨਹੀਂ ਸੀਗੀ ਕਿ ਇੱਥੇ ਸੜਕ ਬਣ ਸਕਦੀ ਹੈ ਕਿਤੇ 4 ਫੁੱਟ ਜਗ੍ਹਾ ਸੀ ਕਿਤੇ 8 ਫੁੱਟ ਜਗ੍ਹਾ ਸੀ ਕਿਤੇ 10 ਫੁੱਟ ਜਗ੍ਹਾ ਸੀ ਅੱਜ 20 ਫੁੱਟ 22 ਫੁੱਟ ਦੀ ਅਸੀਂ ਉਹ ਸੜਕ ਬਣਾ ਦਿੱਤੀ ਹੈ ਲੋਕਾਂ ਦਾ ਪਿਆਰ ਲੋਕਾਂ ਦੀ ਸਰਕਾਰ ਉੱਥੇ 5 ਕਰੋੜ 80 ਲੱਖ ਰੁਪਏ ਖੀ ਲਗਾਇਆ ਅਤੇ ਤਕਰੀਬਨ ਉਹ 10 15% ਕੰਮ ਰਹਿ ਗਿਆ ਉਹ ਮੁਕੰਮਲ ਹੋ ਜਾਏਗਾ ਲੋਕਾਂ ਦੇ ਅਸੀਂ ਜਿਹੜਾ ਰਿਆ ਦੇ ਕੰਡੇ ਤੇ ਵਨਵੇ ਚੱਲ ਰਹੀ ਹੈ ਉਹਨੂੰ ਬਿਲਕੁਲ ਕਲੀਅਰ ਕਰਕੇ ਅਸੀਂ ਰੋਡ ਦੋਨੋਂ ਬਸੇ ਚਲਾ ਦੇ ਦੇਖੋ ਮੇਰੀ ਗੱਲ ਸੁਣੋ ਅਸੀਂ ਕੋਈ ਵੀ ਇੰਡਸਟਰੀ ਹੈ ਚਾਹੇ ਕੋਈ ਵੀ ਵਪਾਰ ਹੈ ਉਹਨੇ ਪਰਫੋਰਮੈਂਸ ਦੇਖਣਾ ਚਾਹੁੰਦੇ ਆ ਅਸੀਂ ਬਾਹਰੀ ਕੰਟਰੀਆਂ ਜਾਂਦੇ ਆ ਉਥੇ ਬਾਹਰੀ ਕੰਡਾਂ ਤੇ ਟਾਈਮਿੰਗ ਹੁੰਦੀ ਹਰ ਚੀਜ਼ ਦੀ ਪਰ ਕਿਤੇ ਨਾ ਕਿਤੇ 24 ਆਵਰਸ ਸੇਵਾਵਾਂ ਦੇਣੀਆਂ ਸਾਨੂੰ ਜ਼ਰੂਰੀ ਨੇ ਜਿਸ ਦੇ ਵਿੱਚ ਉਹਨੇ ਬਹੁਤ ਵਧੀਆ ਕਦਮ ਚੱਕਿਆ ਕਿ ਜਿਹੜੀ ਲੋਕਾਂ ਦੀ ਡਿਮਾਂਡ ਸੀ ਹੋਟਲ ਇੰਡਸਟਰੀ ਦੀ ਰੈਸਿਡੈਂਟ ਨਰਸਰੀ ਦੀ ਡਿਮਾਂਡ ਸੀ ਕਿ ਲੋਕ ਫੈਕਟਰੀਆਂ ਤੋਂ ਫ੍ਰੀ ਹੋ ਕੇ 9 ਵਜੇ ਘਰ ਆਉਂਦੇ ਨੇ 9 ਵਜੇ ਘਰ ਆਉਣ ਤੋਂ ਬਾਅਦ ਜਦੋਂ ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਫੰਕਸ਼ਨ ਤੇ ਜਾਣਾ ਹੋਵੇ ਜਾਂ ਕਿਤੇ ਬਾਹਰ ਖਾਣਾ ਖਾਣਾ ਜਾਣਾ ਖਾਣਾ ਹੋਵੇ ਤੇ ਉਹਨਾਂ ਵਾਸਤੇ ਬੜੀ ਪ੍ਰੋਬਲਮ ਹੁੰਦੀ ਸੀ ਕਿ ਜਦੋਂ ਜਾਂਦੇ ਤੱਕ 11 ਜਾਂ 11:30 ਵਜੇ ਉਹਨੂੰ ਬੰਦ ਕਰਾਇਆ ਜਾਂਦਾ ਸੀ ਪਰ ਇਹ ਜਿਹੜਾ ਟਾਈਮ ਵਧਾਇਆ ਗਿਆ ਇਹ ਸਚੀ ਨੂੰ ਦੇਖ ਕੇ ਨਹੀਂ ਵਧਾਇਆ ਗਿਆ ਇਹ ਲੋਕਾਂ ਦੀ ਡਿਮਾਂਡ ਅਸਟਿਸਟਾਂ ਦੀ ਜਿਹੜੀ ਸੀ ਕਿਉਂਕਿ ਵਪਾਰੀ ਵਰਗ ਨਾਲ ਤਾਂ ਲੜਾਈ ਲੜ ਸਕਦਾ ਹੈ ਨਾ ਅੰਡਸਟਰੀ ਲੜਾਈ ਲੜ ਸਕਦਾ ਉਹ ਅਮਨ ਪਸੰਦ ਲੋਕ ਨੇ ਅਮਨ ਪਸੰਦ ਲੋਕਾਂ ਵਾਸਤੇ ਸੁਰੱਖਿਆ ਲਈ ਕੀ ਹੋਊਗਾ ਜੀ ਉਹਦੇ ਵਿੱਚ ਸਾਡੀ ਸਾਡੀ ਤਕਰੀਬਤ ਦੀ ਦੇਖਿਆ ਉਹਨਾਂ ਪਿਛਲੇ ਦਿਨਾਂ ਦੇ ਵਿੱਚ ਅ ਅਸੀਂ ਰੋਜ਼ ਦੀ ਰਾਤ ਨੂੰ ਨਾਈਟ ਡਾਈਮਨਸ਼ਨ ਕਹ ਦਈਏ ਨਾਈਟ ਸਾਡੀ ਫੋਰਸ ਰੋਡ ਤੇ ਹੁੰਦੀ ਹੈ ਕੋਈ ਵੀ ਐਸਾ ਕੋਈ ਕਦਮ ਨਹੀਂ ਚੱਕਿਆ ਜਾਏਗਾ ਜਿੱਦ ਵਿੱਚ ਸਾਨੂੰ ਲੋਕਾਂ ਨੂੰ ਹਾਰਸਮੈਂਟ ਹੋਵੇ ਲਾ ਨਹੀਂ ਆਲਾ ਤੋਂ ਨਹੀਂ ਨਹੀਂ ਇਲੈਕਸ਼ਨਾਂ ਨਹੀਂ ਬਾਅਦ ਵੀ ਇਦਾਂ ਹੀ ਕਰਾਂਗੇ ਕੋਈ ਇਲੈਕਸ਼ਨ ਸਟੈਂਡ ਨਹੀਂ ਹੈ ਨਾਈਕੋ ਇਲੈਕਸ਼ਨ ਦੀ ਡੇਟ ਅਨਾਉਂਸ ਹੋਈ ਹੈ ਇਹ ਅਸੀਂ ਲੋਕਾਂ ਦੀ ਫੈਸਿਲਿਟੀ ਵਾਸਤੇ ਲੋਕਾਂ ਦੀ ਕਿਉਂਕਿ ਹੋਟਲ ਇੰਡਸਟਰੀ ਐ ਰੈਸਟੋਰੈਂਟ ਇੰਡਸਟਰੀ ਬਹੁਤ ਵੱਡੀ ਐ ਜਿਹੜੀ ਅੱਜ ਪੰਜਾਬ ਨੂੰ ਬਹੁਤ ਵੱਡਾ ਰੈਵਨਿਊ ਦੇ ਰਹੀ ਐ ਢਾਬਿਆਂ ਨੂੰ ਵੀ ਟਾਈਮ ਬਿਲਕੁਲ ਢਾਬਿਆਂ ਨੂੰ ਟਾਈਮ ਰੱਖਾਂਗੇ ਬਿਲਕੁਲ ਟਾਈਮ ਉਹਨਾਂ ਦਾ ਵੀ ਬਿਲਕੁਲ ਫੈਸਿਲਿਟੀ ਹੋਏਗੀ ਕਿਉਂਕਿ ਢਾਬਾ ਇੱਕ ਆਮ ਜਨਤਾ ਵਾਸਤੇ ਆਮ ਲੋਕਾਂ ਵਾਸਤੇ ਹੁੰਦਾ ਉਹਨੂੰ ਬਿਲਕੁਲ ਫੈਸਿਲਿਟੀ ਬਿਲਕੁਲ ਬਰਾਬਰ ਮਿਲੇਗੀ ਮੈਂ ਤਾਂ ਤੁਹਾਡੇ ਮੂੰਹ ਹਸਣ ਜਾਵਾਂਗਾ ਕਿ ਪਿਛਲੀ ਵਾਰੀ ਬਾਣੀ ਆਇਆ ਸੀ ਨਹੀਂ ਆ ਨਹੀਂ ਆ ਸੀ ਨਾ ਇਸ ਵਾਰ ਤਾਂ ਨਹੀਂ ਪਾਣੀ ਇਸ ਤੋਂ ਵੱਧ ਹੀ ਬਿਲਕੁਲ ਨਹੀਂ ਪਾਣੀ ਆਏਗਾ ਅਸੀਂ ਸੜਕ ਦੇ ਦੋਨੋਂ ਪਾਸੇ ਦਰਿਆ ਦੇ ਦੋਨੋਂ ਪਾਸੇ ਦੀਵਾਰ ਬਣਾ ਰਹੇ ਹਾਂ ਤਕਰੀਬਨ ਦੀਵਾਰ ਵੀ ਸਾਡੀ ਸੜਕ ਪਰ ਬਣ ਚੁੱਕੀ ਹੈ ਬਿਲਕੁਲ 201% ਸਾਡਾ ਹਲਕਾ ਔਰ ਪੰਜਾਬ ਖਚਾਲ ਤੁਹਾਡਾ ਸਾਥ ਚਾਹੀਦਾ ਹੈ ਕਿਉਂਕਿ ਇੱਕ ਤੁਸੀਂ ਐਸਾ ਪਿੱਲਰ ਹੋ ਜਿਹੜਾ ਸਾਨੂੰ ਸਚਾਈ ਤੱਕ ਲੈ ਕੇ ਜਾਂਦੇ ਹੋ ਔਰ ਲੋਕਾਂ ਦੀਆਂ ਛਾਵਾਂ ਔਰ ਸਾਡੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਹੋ ਤੁਹਾਡਾ ਥੈਂਕ ਯੂ ਧੰਨਵਾਦ